ਸਿੱਧੂ ਮੂਸੇਵਾਲੇ ਨੂੰ ਯਾਦ ਕਰ ਭਾਵੁਕ ਹੋ ਗਈ ਇਸ ਅਧਿਆਪਕ ਨੇ ਕੀ ਕੁਝ ਗੱਲਾਂ ਕਹੀਆਂ, ਸੁਣ ਕੇ ਹੈਰਾਨ ਵੀ ਹੋਵੋਗੇ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਰੇ ਤੋਂ ਪਰੇ ਨੇ ਤੇ ਇਸ ਮੂਸਾ ਦੇ ਸਕੂਲ ਦੀ ਇਸ ਅਧਿਆਪਕ ਨੇ ਕੁਝ ਅਜਿਹੀਆਂ ਗੱਲਾਂ ਦੱਸੀਆਂ ਨੇ, ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਦੋਸਤੋ, ਚਲਦੀ ਚਲਦੀ ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਹੈਸ਼ਟੈਗ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਇਸ ਅਧਿਆਪਕ ਨੇ ਸਿੱਧੂ ਮੂਸੇਵਾਲੇ ਨੂੰ ਲੈ ਕੇ ਇੱਕ ਕਵਿਤਾ ਲਿਖੀ ਹੈ ਜੋ ਰੂਹ ਨੂੰ ਛੇੜਦੀ ਹੈ ਤੇ ਸਿੱਧੂ ਮੂਸੇਵਾਲੇ ਦੀ ਪ੍ਰਾਪਤੀਆਂ ਨੂੰ ਕਵਿਤਾ ਦੇ ਜ਼ਰੀਏ ਬਿਆਨ ਕਰਦੀ ਹੈ। ਤਾਂ ਸੁਣ ਕੇ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ ਇਸ ਅਧਿਆਪਕ ਦੀ ਇਸ ਸੁੰਦਰ ਕਵਿਤਾ ਨੂੰ ਜੋ ਸਿੱਧੂ ਤੇ ਲਿਖੀ ਹੈ।
ਮੂਸੇਵਾਲਾ ਉਹ ਦੁਨੀਆ ਲਈ ਇੱਕ ਕਲਾਕਾਰ ਹੋ ਸਕਦਾ ਹੈ, ਪਰ ਮੈਂ ਜੇ ਨਿੱਜੀ ਤੌਰ ਤੇ ਮਹਿਸੂਸ ਕਰਾਂ, ਮੈਨੂੰ ਆਪਣਾ ਬੇਟਾ, ਆਪਣਾ ਛੋਟਾ ਭਰਾ ਮਹਿਸੂਸ ਹੁੰਦਾ ਹੈ। ਮੈਂ ਮੂਸੇ ਪਿੰਡ ਦੀ ਜੂਹ ਬੋਲਦੀ ਹਾਂ, ਸ਼ੁਭ ਦੇ ਨਾਲ ਹੀ ਤੁਰ ਗਈ ਜਿਹੜੀ, ਉਹ ਰੂਹ ਬੋਲਦੀ ਹਾਂ। ਮੇਰਾ ਗੱਭਰੂ ਪੁੱਤ ਜਵਾਨ ਜਿਨ੍ਹਾਂ ਮੈਥੋਂ ਖੋਹ ਲਿਆ ਏ, ਕੀ ਹੋਇਆ ਹਾਸਿਲ ਤੁਹਾਨੂੰ, ਕੀ ਰੱਬ ਨੂੰ ਛੋਹ ਲਿਆ ਏ? ਮੂਸੇਵਾਲਾ ਉਹ ਦੁਨੀਆ ਲਈ ਇੱਕ ਕਲਾਕਾਰ ਹੋ ਸਕਦਾ ਹੈ, ਪਰ ਮੈਂ ਜੇ ਨਿੱਜੀ ਤੌਰ ਤੇ ਮਹਿਸੂਸ ਕਰਾਂ, ਮੈਨੂੰ ਆਪਣਾ ਬੇਟਾ, ਆਪਣਾ ਛੋਟਾ ਭਰਾ ਮਹਿਸੂਸ ਹੁੰਦਾ ਹੈ। ਮੈਂ ਵਾਹਿਗੁਰੂ ਤੋਂ ਹਰ ਵੇਲੇ ਇਹੋ ਮੰਗਦੀ ਹਾਂ ਕਿ ਉਹਨੂੰ ਕਿਸੇ ਰੂਪ ਵਿੱਚ ਹੀ ਸਹੀ, ਉਹਨੂੰ ਵਾਪਸ ਭੇਜ ਦੇ। ਉਹਦੇ ਲਈ ਮੈਂ ਕੁਛ ਲਾਈਨਾਂ ਲਿਖੀਆਂ ਤੇ ਅੱਜ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੂੰਗੀ। ਮੈਂ ਮੂਸੇ ਪਿੰਡ ਦੀ ਜੂਹ ਬੋਲਦੀ ਹਾਂ, ਸ਼ੁਭ ਦੇ ਨਾਲ ਹੀ ਤੁਰ ਗਈ ਜਿਹੜੀ, ਉਹ ਰੂਹ ਬੋਲਦੀ ਹਾਂ। ਕੀ ਕਸੂਰ ਸੀ ਮੇਰਾ, ਮੈਂ ਮਸ਼ਹੂਰ ਹੋਈ, ਜਿਹਦੀ ਹਿੱਕ ਚੋਂ ਉੱਠੇ ਤੂਫਾਨ, ਮੈਂ ਉਹ ਧੂੜ ਹੋਈ। ਮੇਰਾ ਗੱਭਰੂ ਪੁੱਤ ਜਵਾਨ ਜਿਨ੍ਹਾਂ ਮੈਥੋਂ ਖੋਹ ਲਿਆ ਏ, ਕੀ ਹੋਇਆ ਹਾਸਿਲ ਤੁਹਾਨੂੰ, ਕੀ ਰੱਬ ਨੂੰ ਛੋਹ ਲਿਆ ਏ? ਜੇ ਸੀਗਾ ਕੋਈ ਮਸਲਾ ਬੈਠ ਨਿਬੇੜ ਲੈਂਦੇ, ਗੱਲ ਸਾਹਮਣੇ ਆ ਕੇ ਕਰਦੇ, ਬਣ ਕੇ ਸ਼ੇਰ ਰਹਿੰਦੇ। ਜਿੱਦਾਂ ਕੀਤੀ ਮੇਰੇ ਨਾਲ ਇੰਜ ਘਰ ਨਹੀਂ ਪੱਟੀ ਦੇ, ਪੁੱਤ ਤੋਰ ਕੇ ਹੱਥੀਂ ਗੱਭਰੂ ਨਹੀਂ ਸੌਖੇ ਦਿਨ ਕੱਟੀ ਦੇ।
ਨਹੀਂ ਹੋਣਾ ਸ਼ਾਇਦ ਇਨਸਾਫ, ਮੈਂ ਇਹ ਵੀ ਮੰਨਦੀ ਹਾਂ, ਪਰ ਚੇਤੇ ਰੱਖਿਓ ਇੱਕ ਕਚਹਿਰੀ ਹੋਰ ਵੀ ਲੱਗਦੀ ਆ। ਕੋਈ ਮਾਰੇ ਥਾਪੀ ਸ਼ੁਭ ਵਾਂਗੂ ਕਿਸੇ ਕਾਪੀ ਕਰਿਆ ਏ, ਜੋ ਰਲ ਜੇ ਵਿੱਚ ਹਵਾਵਾਂ ਭਲਾ ਉਹ ਵੀ ਕਦੇ ਮਰਿਆ ਏ। ਜਿਹਦੀ ਮਹਿਕ ਮਿੱਟੀ ਚੋਂ ਆਵੇ ਉਹ ਸੋਹਣਾ ਮੂੰਹ ਟੋਲਦੀ ਹਾਂ, ਸ਼ੁਭ ਦੇ ਨਾਲ ਹੀ ਤੁਰ ਗਈ ਜਿਹੜੀ ਉਹ ਰੂਹ ਬੋਲਦੀ ਹਾਂ। ਮੈਂ ਮੂਸੇ ਪਿੰਡ ਦੀ ਜੂਹ ਬੋਲਦੀ ਹਾਂ, ਮੈਂ ਮੂਸੇ ਪਿੰਡ ਦੀ ਜੂਹ ਬੋਲਦੀ ਹਾਂ। ਅੱਜ ਸਰੀਰਕ ਤੌਰ ਤੇ ਚਾਹੇ ਸ਼ੁਭਦੀਪ ਸਾਡੇ ਵਿਚਕਾਰ ਨਹੀਂ ਰਿਹਾ, ਪਰ ਮੈਨੂੰ ਲੱਗਦਾ ਹੈ ਕਿ ਮੇਰੇ ਵਾਂਗੂ ਹਰ ਮਾਂ ਆਪਣੇ ਬੱਚਿਆਂ ਦੇ ਵਿੱਚੋਂ ਉਹਨੂੰ ਰਹਿੰਦੀ ਦੁਨੀਆ ਤੱਕ ਦੇਖਦੀ ਰਹੂਗੀ ਤੇ ਵਾਹਿਗੁਰੂ ਨੂੰ ਵੀ ਸਾਡੀਆਂ ਅਰਦਾਸਾਂ ਨੂੰ ਬੂਰ ਪਾਉਣਾ ਪਊਗਾ। ਧੰਨਵਾਦ।